ਬਾਬਾ ਸਾਹਿਬ ਡਾਕਟਰ ਅੰਬੇਡਕਰ ਦਲਿਤ ਉਧਾਰ ਸਮਿਤੀ ਵੱਲੋਂ ਜੋ ਅੱਜ ਦਾ ਉਹਨਾਂ ਦੀ ਯਾਦ ਦੇ ਅੰਦਰ ਇਹ ਪ੍ਰੋਗਰਾਮ ਰੱਖਿਆ ਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਲਾਬ ਚੰਦ ਜੀ, ਪ੍ਰਮੋਦ ਭਾਰਤੀ ਜੀ ਔਰ ਸਾਡੀ ਮਿਸ਼ਨਰੀ ਗਾਇਕ ਟੀਮ ਰਾਮ ਭਵਨ ਜੀ, ਜਿਨ੍ਹਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੀਵਨੀ ਸਾਨੂੰ ਆਪਣੀ ਕਲਾ ਰਾਹੀਂ, ਆਪਣੇ ਗੀਤਾਂ ਰਾਹੀਂ ਵਿਸਥਾਰ ਦੇ ਨਾਲ ਉਹ ਸੁਣਾ ਕੇ ਗਏ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੇ ਇਸ ਦੇਸ਼ ਦੇ ਅੰਦਰ ਨਾ ਆਉਂਦੇ ਤਾਂ ਸਾਡੀ ਜ਼ਿੰਦਗੀ ਪਸ਼ੂਆਂ ਤੋਂ ਭੈੜੀ ਜਿਹੜੀ ਅਸੀਂ ਬਤੀਤ ਕਰਦੇ ਸੀ, ਉਸੇ ਤਰ੍ਹਾਂ ਰਹਿਣੀ ਸੀ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਲਿਤ ਉਧਾਰ ਸਮਿਤੀ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਬਾਬਾ ਸਾਹਿਬ ਨੂੰ ਜਨਮ ਦਿਨ ਨੂੰ ਸਮਰਪਿਤ ਮਨਾਇਆ ਗਿਆ। ਅੱਜ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਦੇਸ਼ ਦੇ ਅੰਦਰ ਕਰੋੜਾਂ ਲੋਕਾਂ ਨੂੰ ਹੱਕ ਹਕੂਕ ਦਵਾ ਕੇ ਗਏ, ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਕਾਇਮ ਰੱਖ ਸਕੀਏ। ਉਹਨਾਂ ਨੂੰ ਜੋ ਦੇਸ਼ ਦੀਆਂ ਹਕੂਮਤਾਂ ਉਹਨਾਂ ਨੂੰ ਖਤਮ ਕਰਨ ਜਾ ਰਹੀਆਂ, ਇਕਜੁੱਟ ਹੋ ਕੇ, ਇਕੱਠੇ ਹੋ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਹੜੇ ਹੱਕ ਹਕੂਕ ਦਵਾ ਗਏ, ਉਹਨਾਂ ਨੂੰ ਆਪਾਂ ਦੇਸ਼ ਦੇ ਅੰਦਰ ਇੰਪਲੀਮੈਂਟ ਕਰਾਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ।
ਕੀ ਨਾਮ ਹੈ ਜੀ? ਅੱਜ ਦਾ ਜਿਹੜਾ ਪ੍ਰੋਗਰਾਮ ਕਿੱਥੇ ਕਰਾਇਆ ਗਿਆ ਜੀ?
मेरा नाम गुलाब चंद है, मैं इस वार्ड का पूर्व प्रधान भी हूँ। ये प्रोग्राम डॉक्टर अंबेडकर दलित उद्धार समिति की तरफ से हर साल कराया जाता है, जिसमें हर समाज के लोग, हर लोग इसमें अपने अपने जगह लेते हैं। और ये प्रोग्राम बहुत पुराना, यानी कि ये प्रोग्राम 1997 से चलाया जा रहा है। आज तक डॉक्टर अंबेडकर दलित उद्धार समिति के माध्यम से ही प्रोग्राम यहाँ चलाया जाता है। बाबा साहब की जो जन्म शताब्दी है, यहाँ बड़े धूमधाम से मनाई जाती है। यहाँ हर वर्ग के लोग जो हैं इकट्ठा होके भारतीय संविधान निर्माता बाबा साहब डॉक्टर अंबेडकर के
ਨਵੇਂ ਸ਼ਹਿਰ ਤੋਂ ਐਮਐਲਏ ਸਾਹਿਬ ਪਹੁੰਚੇ ਸਨ ਅੱਜ। ਐਮਐਲਏ ਸਾਹਿਬ ਨਵੇਂ ਸ਼ਹਿਰ ਤੋਂ ਪਹੁੰਚੇ।
आज यहाँ पे एमएलए साहब, बहुजन समाज पार्टी के एमएलए साहब नछत्तर पाल सिंह जी पहुँचे हैं, जो कि नवे शहर से यहाँ तक बाबा साहब के जन्म शताब्दी पे आए हैं। 134वें जन्म शताब्दी के लिए उन्होंने अपना टाइम कट के आया यहाँ पे, उनके लिए और आपके मीडिया बंधुओं को मैं आपके चैनल के माध्यम से लाख लाख शुक्रगुजार हूँ जो आप लोगों ने कवरेज किया।
ਨਾਮ ਆ ਜੀ?
ਪ੍ਰਮੋਦ ਭਾਰਤੀ ਤੇ
ਅੱਜ ਬਾਬਾ ਸਾਹਿਬ ਦਾ ਜਿਹੜਾ 134ਵੀਂ ਜਨਮ ਦਿਵਸ ਮਨਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਆ?
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਤੇ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਤੇ ਇਹ ਜਿਹੜਾ ਪ੍ਰੋਗਰਾਮ ਅਸੀਂ ਕਰਾ ਰਹੇ ਆ ਹਰ ਸਾਲ ਦੀ ਤਰ੍ਹਾਂ ਤੇ ਅੱਗੇ ਵੀ ਕਰਾਵਾਂਗੇ ਤੇ ਬਾਬਾ ਸਾਹਿਬ ਦੀ ਜਿਹੜੀ ਸੋਚ ਆ, ਉਹਨੂੰ ਅੱਗੇ ਲੈ ਕੇ ਚੱਲਾਂਗੇ।